Sukhbir Badal ਨੇ ਆਮ ਆਦਮੀ ਪਾਰਟੀ ਨੂੰ ਘੇਰਿਆ ਹੈ, ਇਲਜ਼ਾਮ ਲਾਇਆ ਕਿ ਮਾਨ ਸਰਕਾਰ ਨੇ ਲੋਕਾਂ ਨੂੰ ਧੋਖਾ ਦਿੱਤਾ ਹੈ। Sukhbir Badal ਨੇ ਕਿਹਾ ਕਿ ਸੂਬੇ ਦੇ ਲੋਕਾਂ ਨੂੰ ਨਵੇਂ ਤਜਰਬਿਆਂ ਨੇ ਨੁਕਸਾਨ ਪਹੁੰਚਾਇਆ ਹੈ। ਉਮੀਦ ਜਤਾਈ ਕਿ ਉਹ ਇਸ ਵਾਰ ਅਕਾਲੀ ਦਲ ਦੇ ਹੱਕ 'ਚ ਭੁਗਤਣਗੇ।
ਫਿਰ ਆਪਾਂ ਤਜਰਬੇ ਕਰਦੇ ਰਹਿੰਦੇ ਆ। ਇੱਕ ਹੁਣ ਇਹਨੂੰ ਵੋਟ ਪਾ ਕੇ ਦੇਖ ਲਈਏ ਕਿ ਇਹਨੂੰ ਵੋਟ ਦੇ ਦੇ। ਆ ਤਜਰਬਿਆਂ ਦਾ ਨੁਕਸਾਨ ਆਪਣਾ ਹੁੰਦਾ, ਆਪਣੀ ਅਗਲੀਆਂ ਪੀੜ੍ਹੀਆਂ ਦਾ ਹੁੰਦਾ ਹੈ। ਕੀ ਗੁਜਰਾਤੀ ਤਜਰਬੇ ਕਰਦੇ ਆ? ਤੀਹ ਸਾਲ ਹੋ ਗਏ ਗੁਜਰਾਤੀਆਂ ਨੂੰ ਮੋਦੀ ਮੋਦੀ ਕਰਦੇ ਤੋਂ, ਕਹਿੰਦੇ ਭਾਵੇਂ ਕੁਝ ਮਰਜ਼ੀ ਹੋ ਜਾਏ, ਅਸੀਂ ਤਜਰਬਾ ਨਹੀਂ ਕਰਦੇ, ਮੋਦੀ ਨਹੀਂ ਪਾਉਣਾ। ਤੇ ਆਪਣੇ ਮਿੰਟ 'ਚ ਕੋਈ ਆ ਜਾਏ, ਹਾਂ ਜੀ ਇਹਦੇ ਮਗਰ ਲੱਗ ਜਾਓ, ਬਦਲਾ। ਹੁਣ ਆ Bhagwant Mann ਮੁੱਖ ਮੰਤਰੀ ਬਣਨ ਦੇ ਲਾਇਕ ਹੈ? ਤੇ ਬਣਾਤਾ ਮੁੱਖ ਮੰਤਰੀ ਆਪਾਂ, ਬਾਨਵੇਂ ਸੀਟਾਂ, ਜ਼ਮਾਨਤਾਂ ਜ਼ਬਤ ਕਰਾ ਦੀਆਂ ਸਾਰਿਆਂ ਦੀਆਂ, ਤੇ ਦੋ ਸਾਲ ਬਾਅਦ ਹੁਣ ਫੈਸਲਾ ਕਰੀ ਬੈਠੇ, ਹੁਣ Bhagwant Mann ਦੀ ਜ਼ਮਾਨਤਾਂ ਜ਼ਬਤ ਕਰਾਉਣੀ ਹੈ। ਜਾਂ ਆ ਰਿਹਾ ਪਾਰ, ਬਸ ਐਂ ਚੱਲੀ ਜਾਂਦਾ ਕੰਮ ਆਪਣਾ। ਅੱਛਾ, ਘਰੋਂ ਨਿਕਲਦਾ ਨਹੀਂ, ਕੋਈ ਫਿਕਰ ਨਹੀਂ, ਤੂੰ ਜਿਉਂਦੇ ਮਰਦੇ ਆਉਣੇ ਦਾ ਮੇਲਾ ਲੁੱਟ ਲਿਆ। ਹੁਣ ਕਹਿੰਦਾ ਪੰਜ ਸਾਲ ਦਾ ਮੈਂ ਐਸ਼ ਕਰੂੰਗਾ। ਕੈਪਟਨ ਸਾਹਿਬ ਨੇ ਪੰਜ ਸਾਲ ਐਸ਼ ਕੀਤੀ। ਤੁਸੀਂ ਦੇਖ ਲਓ, ਭਾਵੇਂ ਅਕਾਲੀ ਦਲ ਆਪੋਜੀਸ਼ਨ 'ਚ ਹੋਵੇ, ਫਿਰ ਵੀ ਤੁਹਾਡੇ ਵਿੱਚ ਹੀ ਰਹਿੰਦੀ ਹੈ। ਮੈਂ ਫਿਰ ਵੀ ਪਿੰਡ ਪਿੰਡ ਤੁਰਿਆ ਫਿਰਦਾ, ਨਾ ਕੈਪਟਨ ਨੇ ਆਉਣਾ, ਨਾ Bhagwant Mann ਨੇ ਆਉਣਾ। ਆਹ ਫਰਕ ਆ ਆਪਣੇ 'ਚ। ਅਕਾਲੀ ਦਲ ਤੁਹਾਡੀ ਤੁਹਾਡੀ ਜਾਨ ਹੈ, ਤੁਹਾਡੇ ਬਜ਼ੁਰਗਾਂ ਦੀ ਸ਼ਹਾਦਤਾਂ ਦੇ ਕੇ ਬਣਾਈ ਪਾਰਟੀ ਹੈ। ਕੋਈ ਮੇਰੀ ਜਾਇਦਾਦ ਨਹੀਂ, ਅੱਜ ਮੈਨੂੰ ਸੇਵਾ ਮਿਲੀ ਹੈ, ਕੱਲ ਕਿਸੇ ਨੂੰ ਮਿਲੂਗੀ, ਪਰਸੋਂ ਕਿਸੇ ਕੋਲੇ ਜਾਊਗੀ।